ਡਾਕਟਰ ਸਾਹਿਬ, ਕੀ ਹਾਲ ਜੀ?
ਠੀਕ ਠਾਕ, ਵਧੀਆ ਵਧੀਆ, ਠੀਕ ਠਾਕ ਜੀ।
ਵਧੀਆ ਵਧੀਆ ਡਾਕਟਰ ਜੀ, ਵਧੀਆ ਜੀ।
ਮੈਂ ਕਿਹਾ ਤੁਸੀਂ ਮੈਡੀਸਨ ਖਾਧੀ ਸੀ
ਹਾਂਜੀ ਹਾਂਜੀ।
ਤੇ ਆਪਣੇ ਨਾ ਬੜੇ ਸੱਜਣ ਮਿੱਤਰ,
ਹਾਂਜੀ ਹਾਂਜੀ।
ਮੈਂ ਨਾ ਦਵਾਈ ਦੇਣ ਲੱਗਾ ਤੇ ਮੈਂ ਕਿਹਾ ਕਰਾਂ ਤੁਹਾਡੇ
ਨਹੀਂ ਨਹੀਂ, ਓਕੇ, ਅੱਖਾਂ ਮੀਟ ਗਏ, ਇਹਨੂੰ ਕਹਿ ਖੜ। ਪਰ ਪਰਹੇਜ ਜਿੰਨਾ ਹੋ ਸਕਦਾ ਇਹਨੂੰ ਕਹਿ।
ਅੱਖਾਂ ਮੀਟ। ਚਲੋ ਦੱਸੋ, ਪਰਹੇਜ਼ ਦੱਸ ਦਿਓ ਫਿਰ, ਮੈਂ ਸੁਣਦਾ ਨੇ ਤੁਹਾਡੀ ਆਵਾਜ਼ ਸੁਣਦੀ ਹੈ।
ਤੇ ਪਰਹੇਜ ਇਹਨੂੰ ਕਹਿ ਕੇ ਖੱਟੀ ਤਲੀ ਸ਼ੈ ਨਹੀਂ ਖਾਣੀ ਤੇ ਗਰਮ ਸ਼ੈ ਨਹੀਂ ਕੋਈ ਵੀ ਖਾਣੀ।
ਖੱਟੇ ਵਾਲੀ ਚੀਜ਼ ਨਹੀਂ ਖਾਣਗੇ, ਠੀਕ ਹੈ ਜੀ।
ਹਾਂ, ਗਰਮ ਸ਼ੈ ਨਹੀਂ ਕੋਈ ਵੀ ਖਾਣੀ।
ਤੁਹਾਨੂੰ ਮਤਲਬ ਕਿੰਨਾ ਫਰਕ ਲੱਗਾ ਪਰਫਾਰਮੈਂਸ ਦਾ ਆਪਣੀ ਦਾ?
15-20।
15-20 ਕੀ ਮਿੰਟ?
ਹਾਂਜੀ।
ਅੱਛਾ, ਪਹਿਲਾਂ ਦਵਾਈ ਇਹ ਖਾਣ ਤੋਂ ਪਹਿਲਾਂ ਕੀ ਮਹਿਸੂਸ ਕਰਦੇ ਹੋ?
ਜ਼ੀਰੋ ਟਾਈਮ, ਇੱਕ ਦੋ ਵੀ ਨਹੀਂ ਝਟਕਾ।
ਤੇ Zero time.
ਚੋਕ ਚਾਕ ਲਾ ਕੇ ਤੁਰਨਾ ਪੈਂਦਾ ਸੀ।
ਟੋਕ ਲਾ ਕੇ। ਤੇ ਇਹ ਤਾਂ ਤੁਸੀਂ ਅਜੇ ਮੇਰੇ ਖਿਆਲ 2 ਹੀ ਹਫ਼ਤੇ ਖਾਧੀ ਮਸਾਂ ਜੇ।
ਹਾਂ। ਹਾਂਜੀ ਬਾਬਾ ਜੀ।
2 ਹਫ਼ਤੇ ਖਾ ਕੇ 15-20 ਮਿੰਟ ਤੇ ਆ ਗਿਆ ਸੂਈ।
ਹਾਂਜੀ ਹਾਂਜੀ ਹਾਂਜੀ।
ਮਤਲਬ ਅੱਖਾਂ ਮੀਟ ਕੇ ਹੁਣ ਦਵਾਈ ਦੇ ਦਈਏ।
ਦੇ ਦੋ, ਨਜ਼ਾਰੇ ਲਊਗਾ ਜੀ।
ਚਲੋ ਵੀਰ ਜੀ, ਤੁਹਾਡੀ ਗੱਲ ਮੰਨ ਲਈ ਆ।
ਆ ਇਹਨੂੰ ਕਹਿ ਪਰਹੇਜ ਹੀ ਮੇਰਾ ਭਰਾ ਜਿੰਨਾ ਕਰ ਸਕਦਾ।
ਤੇ ਦੇਣ ਲੱਗਾ ਦਵਾਈ, ਮੈਂ ਕਿਹਾ ਇੱਕ ਵਾਰ ਤੁਹਾਡੀ ਗੱਲ ਕਰਵਾ ਦਈਏ।
ਕਰਾ ਦਿਓ, ਕਰਾ ਦਿਓ।
ਠੀਕ ਹੈ ਵੀਰ ਜੀ, ਠੀਕ ਹੈ, ਮਿਹਰਬਾਨੀ।
ਹਾਂਜੀ, ਓਕੇ ਬਾਬਾ ਜੀ।
ਸੁਣ ਲਈ ਗੱਲ ਉਹਨਾਂ ਨੇ, ਸੁਣ ਲਈ।
ਓਕੇ ਓਕੇ ਡਾਕਟਰ ਸਾਹਿਬ।
ਓਕੇ ਓਕੇ ਵੀਰ, ਮਿਹਰਬਾਨੀ।
ਓਕੇ ਜੀ, ਓਕੇ ਓਕੇ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।